ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਦੇ ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਬਾਈ ਜੀ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ ਜੀ।
ਹਾਂਜੀ, ਠੀਕ ਹੋ। ਜੋ ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਆਪਣੇ ਕੋਲ ਸੇਲ ਹੋਈ ਜੀ?
ਇੱਕ ਦੋ ਦਿਨਾਂ 'ਚ ਹੀ ਹੋਏ ਨੇ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਆ ਜੀ।
ਕੀ ਡਿਟੇਲ ਆਈ ਵੈੜ ਦੀ?
ਇਹ ਪਹਿਲਾ ਸੂਆ ਜੀ ਇਹ, ਤੇ ਇਹਨੂੰ ਪੰਜ ਦਿਨ ਸੂਈ ਨੂੰ ਹੋਏ ਆ।
ਹਾਂਜੀ,
ਵੱਛੀ ਆ ਇਹਦੇ ਮਗਰ।
ਠੀਕ ਹੋ ਜੀ। ਨਾੜੂਆ ਹੈਗਾ ਵੀਰੇ, ਮਗਰ ਵੱਛੀ ਆ, ਪੰਜ ਦਿਨ ਹੋ ਗਏ ਸੂਈ ਨੂੰ। ਕੀ ਦੁੱਧ ਦਾ ਰਿਕਾਰਡ ਰਿਕੂਡ ਹੈ?
ਸੋਲਾਂ ਕਿਲੋ ਦੁੱਧ ਆਈ ਇਸ ਟਾਈਮ ਇਹਦੇ ਥੱਲੇ ਤਿਆਰ।
ਸੋਲਾਂ ਲੀਟਰ ਜੀ।
ਹਾਂਜੀ, ਹੁਣ ਹਜੇ ਗਿਆਰਾਂ ਵਜੇ ਹੈਗੇ ਤੇ ਸ਼ਾਮ ਨੂੰ ਇਹਨੇ ਪੂਰਾ ਫੁੱਲ ਭਰ ਜਾਣਾ ਗਾ।
ਆਪਾਂ ਹਾਂਜੀ, ਠੀਕ ਹੋ ਜੀ। ਆਪਾਂ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਵੀਰੇ ਇਹ ਇਸ ਟਾਈਮ ਗਿਆਰਾਂ ਕੁ ਦਾ ਕਰੀਬ ਆ।
ਹਾਂਜੀ, ਹੁਣ ਖਾਲੀ ਹੈ ਇਹ, ਚੋਈ ਵੀ ਹੈ।
ਠੀਕ ਹੋ ਬਾਈ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਕ੍ਰੋਸ ਬਰੀਡ ਦੀ ਹੈ। ਮਾੜਾ ਜਿਹਾ ਕੱਢ ਲਓ ਬਾਹਰ, ਆਪਾਂ ਤੋਰਾ ਵਿਖਾ ਦਈਏ ਜੀ। ਵੱਛੀ ਬਾਈ ਬਹੁਤ ਸੋਹਣੀ ਮਗਰ ਆ। ਇਸ ਟਾਈਮ ਬਾਈ ਦੇ ਕਹਿਣ ਦੇ ਮੁਤਾਬਕ ਸੋਲਾਂ ਲੀਟਰ ਦੁੱਧ ਤਿਆਰ ਆ। ਆਓ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਤਸੱਲੀ ਕਰੋ, ਫੇਰ ਲੈ ਕੇ ਜਾਓ ਬਾਈ। ਕ੍ਰੋਸ ਬਰੀਡ ਦੀ ਹੈ ਵੀਰੇ, ਪਹਿਲਾ ਸੂਆ ਸੂਈ ਹੋਈ ਆ, ਪੰਜ ਦਿਨ ਹੋਏ ਸੂਈ ਨੂੰ, ਮਗਰ ਬਾਈ ਇਹਦੇ ਵੱਛੀ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਬਾਈ ਜੀ। ਆਜੋ ਬਾਈ ਜੀ। ਦੇਖ ਸਕਦੇ ਹੋ ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਦੀ ਸੋਹਣੀ ਆ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਆ, ਅਡਰ ਦੀ ਕੁਆਲਿਟੀ ਸ਼ਾਨਦਾਰ ਆ। ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਬਾਈ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਬਹੁਤ ਸੋਹਣਾ ਅਡਰ ਆ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਬਹੁਤ ਸੋਹਣਾ ਅਡਰ ਆ ਬਾਈ ਜੀ। ਇਧਰਲੇ ਪਾਸੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਹੋਇਆ ਬਾਈ, ਕੱਲਾ ਕੱਲਾ ਥਣ ਆ, ਕ੍ਰੋਸ ਬਰੀਡ ਦੀ ਹੈ।
ਸੀਲ ਸੂਲ ਪੂਰੀ ਹੈ ਜੀ, ਐ ਨਹੀਂ ਕੋਈ ਇਹਨੂੰ ਕੋਈ।
ਚਵਾਈ 'ਚ ਬਹੁਤ ਚੰਗੀ ਹੈ ਜੀ।
ਹਾਂਜੀ ਹਾਂਜੀ, ਪੂਰੀ ਪੋਲੀ ਧਾਰ ਹੈ ਜੀ, ਐ ਨਹੀਂ ਕੋਈ ਗੱਲ।
ਠੀਕ ਹੋ ਜੀ। ਭਲਾਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ।
ਹਾਂਜੀ ਹਾਂਜੀ।
ਤੇ ਤੁਹਾਡੇ ਆਸ ਨਾਲ ਕਿੰਨਾ ਕੁ ਦੁੱਧ ਕਰਦੇ ਕੱਢ ਸਕਦੀ ਹੈ?
ਇਹ ਜੀ ਹੁਣ ਜਿਵੇਂ ਇਹਦੇ ਥੱਲੇ ਹੁਣ ਸੋਲਾਂ ਕਿਲੋ ਦੁੱਧ ਆ ਗਿਆ, ਯਾਨੀ ਕਿ ਵੀਹ ਕਿਲੋ ਤਾਂ ਆਰਾਮ ਨਾਲ ਹੀ ਦੇਊਗੀ।
ਠੀਕ ਹੋ ਬਾਈ ਜੀ। ਤੇ ਕੀ ਮੁੱਲ ਰੱਖਿਆ ਜੀ ਆਪਾਂ ਇਹਦਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ ਹਜ਼ਾਰ ਰੁਪਇਆ ਆਪਾਂ ਡਿਮਾਂਡ ਕਰਦੇ ਹਾਂ ਜੀ, ਹੋ ਜੂ ਮੌਕੇ ਤੇ ਮਾਨਤਾਨ।
ਹਾਂਜੀ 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 ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਬਾਈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਦਸ ਪੰਜ ਸੌ ਤੇਈ ਜੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਇੱਕ ਨਗ ਚੰਗਾ ਲੱਗਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।